ਅਜਨਾਲਾ ਦੇ ਪਿੰਡ ਮਹਿਲਾਂਵਾਲਾ ਵਿਖੇ ਉਸ ਵੇਲੇ ਹਫੜਾ ਤਫੜੀ ਦਾ ਮਾਹੌਲ ਬਣ ਗਿਆ, ਜਦੋਂ ਮੋਟਰਸਾਈਕਲ ਤੇ ਜਾ ਰਹੇ ਦੋ ਚਚੇਰੇ ਭਰਾ ਅਚਾਨਕ ਛੱਪੜ ਵਿੱਚ ਡਿੱਗੇ। ਬਾਰਿਸ਼ ਕਾਰਨ ਪਿੰਡ ਦਾ ਛੱਪੜ ਭਰਿਆ ਹੋਇਆ, ਜਿਸ ਦਾ ਪਾਣੀ ਸੜਕ ਉੱਪਰ ਵੀ ਭਰਿਆ ਹੋਇਆ ਸੀ, ਜਿਸ ਦੌਰਾਨ ਮੋਟਰਸਾਈਕਲ ਤੇ ਜਾ ਰਹੇ ਦੋਵੇਂ ਚਚੇਰੇ ਭਰਾ ਗਲਤੀ ਨਾਲ ਛੱਪੜ ਵਿੱਚ ਡਿੱਗੇ, ਜਿਸ ਦੌਰਾਨ ਇੱਕ ਭਰਾ ਬਾਲ-ਬਾਲ ਬਚ ਗਿਆ ਅਤੇ ਦੂਸਰਾ ਛੱਪੜ ਵਿੱਚ ਜਾ ਡੁੱਬਾ, ਜਿਸ ਦੀ ਭਾਲ ਗੋਤਾਖੋਰਾਂ ਵੱਲੋਂ ਕੀਤੀ ਜਾ ਰਹੀ ਹੈ ਅਤੇ ਕਈ ਘੰਟਿਆਂ ਤੋਂ ਕੀਤੀ ਜਾ, ਪਰ ਅਜੇ ਤੱਕ 17 ਸਾਲਾ ਨੌਜਵਾਨ ਆਰਿਅਨ ਬਾਰੇ ਕੁਝ ਵੀ ਪਤਾ ਨਹੀਂ ਲੱਗਾ ਅਤੇ ਕੋਈ ਜਾਣਕਾਰੀ ਨਹੀਂ ਪ੍ਰਾਪਤ ਹੋ ਸਕੀ ਹੈ।
ਤੇ ਮੇਰਾ ਭਰਾ।
ਇੱਕ ਮਿੰਟ। ਹਾਂਜੀ, ਕੀ ਨਾਂ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਂ ਕਰਨ।
ਕਿਹੜਾ ਪਿੰਡ ਹੈ?
ਮੇਲਾ।
ਕੀ ਗੱਲ ਹੋਈ ਸਾਰੀ?
ਅਸੀਂ ਜਾਣੇ ਆ, ਮੰਮੀ ਨੂੰ ਲੈਣ ਜਾਣੇ ਤੇ ਡਿੱਗ ਪਏ ਉੱਥੇ।
ਕੌਣ ਤੁਸੀਂ?
ਮੈਂ ਤੇ ਭਰਾ।
ਕਾਹਤੇ ਜਾ ਰਹੇ ਹੋ? ਕੀ ਸਾਰਾ ਵਾਕਿਆ ਹੈ, ਕਿੱਦਾਂ ਹੁੰਦਾ?
ਮੋਟਰਸਾਈਕਲ ਤੇ।
ਕਿੰਨੇ ਕੁ ਵਜੇ ਦੀ ਗੱਲ ਹੈ?
9 ਵਜੇ ਦੀ।
ਇਹ ਕਿੱਥੋਂ, ਕਿੱਦਾਂ ਦਾ ਪਾਣੀ, ਕਾਹਦਾ, ਮੀਂਹ ਦਾ ਹੈ?
ਹਾਂਜੀ।
ਅੱਛਾ।
ਕਾਹ 'ਚ ਡਿੱਗੇ, ਕਾਹ 'ਚ?
ਛੱਪੜ 'ਚ।
ਇਹ ਰਸਤਾ ਕਿੱਧਰ ਨੂੰ ਜਾਂਦਾ?
ਰਸਤਾ ਕੋਟਲੀ।
ਅੱਛਾ, ਤੇ ਤੁਸੀਂ ਕਿਹੜੀ ਜਗ੍ਹਾ ਤੇ ਜਾ ਰਹੇ ਹੋ?
ਕੋਟਲੀ ਜਾਣੇ।
ਕਿਹਦੇ ਮੰਮੀ ਨੂੰ, ਆਪਣੇ ਮੰਮੀ ਨੂੰ ਲੈਣ ਜਾ ਰਹੇ ਕਿ ਉਹਦੇ?
ਉਹਦੀ ਲੈਣ ਜਾਣੇ।
ਤੁਹਾਡੇ ਕੀ ਲੱਗਦੇ ਹੋ?
ਭਰਾ।
ਹੁਣ ਕੀ ਹੋਇਆ ਵਾ?
ਹੁਣ ਲੱਭਣ ਨਹੀਂ ਡਿਆ ਏ।
ਅੱਛਾ, ਤੁਸੀਂ ਬਚ ਗਏ ਹੋ?
ਹਾਂਜੀ।
ਕਦੋਂ ਦੇ ਲੱਭ ਰਹੇ ਆ ਤੇ ਕਿੰਨੇ ਕੁ ਜਣੇ ਆਏ ਲੱਭਣ?
ਰਾਤ ਲੱਭਣ ਦੇ, ਰਾਤ ਦੇ ਲੱਭਣ ਨਹੀਂ ਡਿਆ ਏ।
ਕੀ ਮੰਗ ਕਰਦੇ ਹੋ?
ਨਹੀਂ ਲੱਭਿਆ ਜਾਵੇ।
ਠੀਕ ਤੇ ਤੁਸੀਂ ਕੀ ਗੱਲਬਾਤ ਹੋਈ ਸਾਰੀ?
ਮੈਂ ਆਪਣੇ ਪੇਕੇ ਗਈ ਹਾਂ।
ਕੀ ਗੱਲ ਹੋਈ ਹੈ?
ਬੇਟਾ ਮੈਨੂੰ ਲੈਣ ਚੱਲਿਆ ਸੀ ਤੇ ਮੁੜ ਕੇ ਇਹਨਾਂ ਨੇ ਫੋਨ ਕੀਤਾ ਵੀ ਉਹ ਥੱਲੇ ਮੋਟਰਸਾਈਕਲ ਉਤਰ ਗਿਆ।
ਹਾਂਜੀ। ਕਾਹਦਾ ਪਾਣੀ ਆਇਆ ਇਹ?
ਇਹ ਮੀਂਹ ਦਾ ਆਇਆ।
ਅੱਛਾ, ਪਹਿਲਾਂ ਵੀ ਅੱਗੇ ਵੀ ਛੱਪੜ ਭਰਿਆ ਰਹਿੰਦਾ ਕਿ ਅੱਜ ਪਹਿਲਾਂ ਭਰਿਆ?
ਇਹ ਜਦੋਂ ਮੀਂਹ ਆਉਂਦਾ ਨਾ, ਉਦੋਂ ਇਦਾਂ ਹੀ ਭਰਿਆ ਹੁੰਦਾ।
ਕਦੋਂ ਦੇ ਲੱਭ ਰਹੇ ਬੱਚੇ ਨੂੰ?
ਸਵੇਰ ਦਾ ਹੀ ਡੇ, ਰਾਤ ਦਾ ਹੀ ਲੱਭਣ ਡਏ ਨੇ, ਅਜੇ ਤੱਕ ਕੋਈ ਨਹੀਂ ਮਸਲਾ ਹੱਲ ਹੋਇਆ ਤੇ ਨਾ
ਪ੍ਰਸ਼ਾਸਨ ਨੇ ਵੀ ਮਦਦ ਕੀਤੀ ਤੁਹਾਡੀ? ਭੇਜੇ ਗੋਤਾਖੋਰ?
ਭੇਜੇ ਨੇ ਸਭ, ਪਰ ਕੁਛ ਨਹੀਂ ਹੱਲ ਹੋਇਆ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਮੰਗ ਇਹੋ ਹੈ ਕਿ ਸਾਡਾ ਬੇਟਾ ਮਿਲ ਜਾਏ, ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਕੀ ਨਾਂ ਤੇ ਕੀ ਗੱਲਬਾਤ ਹੋਈ ਹੈ ਜੀ ਸਾਰੀ?
ਇਹ ਵੀਰ ਜੀ, ਇਹ ਪਿੰਡ ਮਹਿਲਾਂ ਵਾਲਾ ਵਾ, ਇਹ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਇਹ ਇੱਕ ਮੰਦਭਾਗੀ ਘਟਨਾ ਹੋਈ ਆ, ਜਿਹਦੇ ਨਾਲ ਮਤਲਬ ਵੀ ਨੌਜਵਾਨ ਲੜਕਾ ਸੀ ਇੱਕ, ਜਿਹੜਾ ਰਾਤ ਨੂੰ ਮਤਲਬ ਵੀ ਘਰੋਂ, ਇਹਦੀ ਮਦਰ ਕਿਤੇ ਗਈ ਸੀ ਕਿਤੇ ਆਪਣੇ ਰਿਸ਼ਤੇਦਾਰਾਂ ਦੇ, ਉਹਨੂੰ ਲੈਣ ਵਾਸਤੇ ਗਿਆ ਸੀ ਘਰੋਂ। ਤੇ ਉਹ ਜਾਂਦਾ ਜਾਂਦਾ ਰਸਤੇ ਦੇ ਵਿੱਚ ਨਾ ਬਾਰਿਸ਼ ਜ਼ਿਆਦੀ ਹੋਈ ਆ, ਉਹਦੇ ਕਰਕੇ ਦੋ ਛੱਪੜ ਆ ਤੇ ਇਹਨਾਂ ਦੇ ਵਿੱਚੋਂ ਦੀ ਸੜਕ ਲੰਘਦੀ ਆ। ਇਹ ਸੜਕ ਵੀ ਪਾਣੀ ਦੇ ਨਾਲ ਮਤਲਬ ਵੀ ਜਦੋਂ ਬਾਰਿਸ਼ ਪੈਂਦੀ ਆ ਤੇ ਉਹ ਓਵਰਫਲੋ ਹੋ ਜਾਂਦੀ ਹੈ ਸਾਰੇ, ਪਤਾ ਨਹੀਂ ਲੱਗਦਾ ਸੜਕ ਕਿੱਥੇ ਆ, ਛੱਪੜ ਕਿੱਥੇ ਆ ਤਾਂ ਨਹੀਂ।
ਤੇ ਉਹ ਜਦੋਂ ਰਾਤ ਹਨੇਰੇ ਹੋਏ ਗਿਆ ਤੇ ਉਹਨੂੰ ਕੋਈ ਪਤਾ ਨਹੀਂ ਸ਼ਾਇਦ ਲੱਗਾ, ਜਦੋਂ ਕੋਈ ਮੋਟਰਸਾਈਕਲ ਕਿਤੇ ਜਾਂ ਸਲਿੱਪ ਕਰ ਗਿਆ ਜਾਂ ਕੀ ਹੋਇਆ, ਉਹਦੇ ਕਰਕੇ ਮੁੜ ਕੇ ਬੱਚਾ ਜਿਹੜਾ ਉਹ ਪਾਣੀ ਦੇ ਵਿੱਚ ਚਲਾ ਗਿਆ।
ਹੋਰ ਵੀ ਕੋਈ ਬੱਚਾ ਹੈਗਾ ਸੀ ਨਾਲ, ਉਹ ਬਚ ਗਿਆ?
ਹਾਂ, ਇੱਕ ਨਾਲ ਹੋਰ ਸੀ ਜਿਹਨੇ ਮੁੜ ਕੇ ਘਰ ਜਾ ਕੇ ਫਿਰ ਦੱਸਿਆ ਵੀ ਉਹ ਇਹਦੇ ਵਿੱਚ ਨਹੀਂ ਚਲਾ ਗਿਆ। ਫਿਰ ਆਣ ਕੇ ਘਰਦਿਆਂ ਨੇ ਵੇਖਿਆ, ਪਰ ਪਾਣੀ ਜ਼ਿਆਦਾ ਸੀ, ਡੂੰਘਾ ਜ਼ਿਆਦਾ ਵਾ ਛੱਪੜ, ਇਹ ਕਰਕੇ ਕੁਝ ਕਰ ਨਹੀਂ ਸਕਦੇ। ਮੋਟਰਸਾਈਕਲ ਤੇ ਉੱਪਰ ਹੀ ਉਹ ਲੈ ਗਏ ਉਹਨੇ ਕੱਢ ਕੇ ਤੇ ਉਹਦਾ ਨਹੀਂ ਪਤਾ ਲੱਗਾ।
ਕਿੰਨੀਆਂ ਕੁ ਟੀਮਾਂ ਆਈਆਂ ਹੁਣ ਤੱਕ ਔਰ ਪ੍ਰਸ਼ਾਸਨ ਵੱਲੋਂ ਕੀ?
ਤੇ ਪ੍ਰਸ਼ਾਸਨ ਅਧਿਕਾਰੀ?
ਪ੍ਰਸ਼ਾਸਨ ਵਿਭਾਗ ਤਹਿਸੀਲਦਾਰ ਸਾਹਿਬ ਆਏ ਆ, ਪਟਵਾਰੀ ਸਾਹਿਬ ਐਸਐਚਓ ਸਾਹਿਬ ਆਏ ਤੇ ਉਹਨਾਂ ਨੇ ਫਿਰ ਗੋਤਾਖੋਰ ਨਹੀਂ ਸੀ ਕੋਈ ਵੀ ਆਪਾਂ ਨੂੰ ਮਤਲਬ ਵੀ ਮਿਲਦਾ ਇੱਥੋਂ ਕੋਈ। ਮੈਂ ਸਵੇਰ ਦਾ ਰਾਵੀ ਦਰਿਆ ਵਾਲੇ ਪਾਸੇ ਗਿਆ ਵੀ ਉਧਰੋਂ ਸ਼ਾਇਦ ਕੋਈ ਮਿਲ ਜੇ ਲੈ ਆਈਏ, ਤੇ ਉਧਰੋਂ ਨਹੀਂ ਮਿਲ ਸਕਿਆ। ਉਹ ਤੋਂ ਬਾਅਦ ਫਿਰ ਇਹ ਬਿਆਸ ਤੋਂ ਅਸੀਂ ਮਤਲਬ ਵੀ ਮੰਗਾਏ ਆ, ਇਹ ਗੋਤਾਖੋਰਾਂ ਨੂੰ ਮੰਗਾਇਆ, ਫਿਰ ਉੱਥੋਂ ਫਿਰ ਉਹਨਾਂ ਨੂੰ ਲਿਆ ਕੇ ਤੇ ਫਿਰ ਉਹ ਲਏ ਨੇ ਆ।
ਭਾਲ ਜਾਰੀ ਹੈ ਹਲੇ ਜੀ?
ਹਾਂਜੀ, ਭਾਲ ਜਾਰੀ ਹੈ ਜੀ। ਮਤਲਬ ਕਿ ਉਹਨਾਂ ਨੂੰ ਅਜੇ ਪਤਾ ਨਹੀਂ ਲੱਗ ਰਿਹਾ ਕੋਈ ਛੱਪੜ ਕਾਫੀ ਡੂੰਘਾ ਤੇ ਇੱਕ ਕਾਫੀ ਏਰੀਏ ਦੇ ਵਿੱਚ ਹੈ।
ਕਾਫੀ ਘੰਟੇ ਹੋ ਗਏ ਨੇ, ਅਸਲ ਦੀ ਗੱਲ 16 17 ਘੰਟੇ ਹੋ ਚੱਲੇ ਆ।
ਹਾਂਜੀ, ਕਾਫੀ ਟਾਈਮ ਹੋ ਗਿਆ ਇਸ ਚੀਜ਼ ਤੋਂ। ਮਤਲਬ ਵੀ ਜ਼ਿਆਦਾ ਇਹੋ ਨਾ ਆਪਣੇ ਇਲਾਕੇ ਦੇ ਵਿੱਚ ਕੋਈ ਗੋਤਾਖੋਰ ਨਹੀਂ, ਉਹਦੇ ਕਰਕੇ ਥੋੜਾ ਕਿ ਉਹਨਾਂ ਨੂੰ ਮਿਲਦੇ ਆ ਜਾਂ ਉਹਨਾਂ ਦਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆ ਕਿ ਥੋੜਾ ਕੁ ਮਤਲਬ ਵੀ ਜਿਸ ਤਰ੍ਹਾਂ ਸਰਕਾਰ ਵੱਲੋਂ ਵੀ ਜਿਸ ਤਰ੍ਹਾਂ ਛੱਪੜ ਆ ਜਾਂ ਸੜਕ ਆ, ਕੋਈ ਇਹੋ ਜਿਹਾ ਮਤਲਬ ਹੋਵੇ, ਜਿਸ ਤਰ੍ਹਾਂ ਪਾਣੀ ਖਲੋਤਾ ਸੜਕ ਦੇ ਉੱਤੇ, ਕੋਈ ਇਹਨੂੰ ਇਸ ਤਰੀਕੇ ਨਾਲ ਹੋਵੇ ਵੀ ਇਹਨਾਂ ਦੇ ਉੱਤੇ ਰਸਤੇ ਦੇ ਵਿੱਚ ਨਾ ਹੋਵੇ ਕੋਈ ਵੀ ਇਹੋ ਜਿਹੀ ਪ੍ਰੋਬਲਮ, ਜਿਹਨੂੰ ਲੰਘਦਾ ਬੰਦਾ ਨੂੰ ਪਤਾ ਹੋਵੇ ਵੀ ਕਿੱਥੋਂ ਦੀ, ਜਦੋਂ ਪਾਣੀ ਆ ਪਤਾ ਨਹੀਂ ਲੱਗਦਾ ਛੱਪੜ ਕਿੱਥੇ ਆ, ਰਸਤਾ ਕਿੱਥੇ ਆ। ਹਾਂਜੀ।
ਕੀ ਗੱਲਬਾਤ ਹੋਈ? ਕੌਣ ਲੱਗਦਾ ਤੁਹਾਡਾ? ਕੀ ਗੱਲ ਹੋਈ ਸਰ?
ਮੇਰਾ ਬੇਟਾ ਹੈ।
ਕੀ ਨਾਂ ਤੁਹਾਡਾ?
ਜੈ ਕੁਮਾਰ।
ਕੀ ਗੱਲ ਹੋਈ ਸਰ?
ਕੀ ਗੱਲ ਹੋਈ?
ਗੱਲ ਕੁਛ ਨਹੀਂ ਹੋਈ, ਆਪਣੀ ਮਾਂ ਨੂੰ ਲੈਣ ਚੱਲਿਆ ਸੀ। ਤੇ ਉਹ ਪਾਣੀ ਬੜਾ, ਉਹਨੂੰ ਪਤਾ ਨਹੀਂ ਲੱਗਾ ਪਾਣੀ 'ਚ ਕਿੱਧਰ ਕਿੱਧਰ ਗਿਆ ਮੋਟਰਸਾਈਕਲ, ਪਾਣੀ 'ਚ ਡਿੱਗ ਪਿਆ।
ਕਿੰਨਾ ਚਿਰ ਹੋ ਗਿਆ ਜੀ?
ਇਹ ਰਾਤ ਦਾ ਡੁੱਬਾ।
ਅੱਛਾ ਜੀ, ਹੁਣ ਕੋਈ ਟੀਮਾਂ ਆਈਆਂ ਲੱਭਣ ਵਾਸਤੇ, ਲੱਭਣ ਡੇ ਕੋਈ?
ਹਾਂਜੀ, ਲੱਭਣ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਕੀ।
ਠੀਕ।